ਪੰਜਾਬੀ ਭਾਸ਼ਾ ਜਾਂ ਸਾਹਿਤ ਨਾਲ ਸੰਬੰਧਿਤ ਹੋਰ ਵੀ ਗਰੁੱਪ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਵੱਖਰੀ ਕਿਸਮ ਦਾ ਹੈ ਤੇ ਸਾਡੀ ਜ਼ਿੰਮੇਵਾਰੀ ਵੀ ਬਣ, ਪੰਜਾਬੀ ਗੁੰਮ ਰਹੀ ਹੈ, ਭਾਸ਼ਾ ਦੀ ਵੀ ਗੱਲ ਹੈ, ਪੰਜਾਬੀ ਚਰਿੱਤਰ ਦੀ ਵੀ ਗੱਲ ਹੈ ਔਰ ਦੇਖਿਆ ਜਾਏ ਤਾਂ ਪੰਜਾਬ ਦੀ ਵੀ ਗੱਲ ਹੈ। ਪੱਛਮੀ ਆਲੋਚਨਾ ਵਿਧੀਆਂ ਇੰਟਰੋਡਿਊਸ ਹੋ ਰਹੀਆਂ, ਅਸੀਂ ਉਹਨਾਂ ਨੂੰ ਅਪਣਾ ਰਹੇ ਹਾਂ, ਸਮਝ ਰਹੇ ਹਾਂ, ਪੜ੍ਹ ਰਹੇ ਹਾਂ। ਦੇ ਵਿੱਚ ਵੀ, ਅਧਿਐਨ ਦੇ ਵਿੱਚ ਵੀ ਤੇ ਕਈ ਲੇਖਾਂ ਦੇ ਵਿੱਚ ਵੀ, ਪੁਸਤਕਾਂ ਦੇ ਵਿੱਚ ਵੀ ਉਹਨੂੰ ਵਰਤਿਆ ਵੀ ਹੈ, ਸਮਝਣ ਦੀ ਵੀ ਕੋਸ਼ਿਸ਼ ਕੀਤੀ ਹੈ। ਵਿੱਚ ਮੈਨੂੰ ਇਹੀ ਲੱਗਿਆ ਕਿ ਇਹਦੇ ਵਿੱਚ ਕੋਈ ਨਾ ਕੋਈ ਐਸੀ ਲਿਮਿਟੇਸ਼ਨ ਹੈ ਜਿਹੜੀਆਂ ਸਾਹਿਤ, ਭਗਤੀ ਸਾਹਿਤ ਕਹਿ ਲਓ ਜਾਂ ਗੁਰਬਾਣੀ ਕਹਿ ਲਓ, ਗੁਰਬਾਣੀ ਵਰਗਾ ਸਭ ਤੋਂ ਵੱਡਾ ਐਗਜ਼ਾਮਪਲ ਐਸਾ। ਜੇ ਮੈਂ ਇੱਕ ਦੋ ਸਵਾਲ ਕੁਝ ਤੁਹਾਡੇ ਨਾਲ ਸਾਂਝੇ ਕਰਨ ਦੀ ਗੁਸਤਾਖੀ ਕੀਤੀ ਹੈ ਤਾਂ ਮੈਂ ਚਾਹਾਂਗਾ ਕਿ ਤੁਸੀਂ ਵੀ ਇਹਨੂੰ ਕਿਸੇ ਤਰ੍ਹਾਂ ਕਾਊਂਟਰ ਕਰੋ। ਮੈਨੂੰ ਲੱਗਦਾ ਹੈ ਕਿ ਇਹ ਐਫਰਟ ਬਹੁਤ ਲਾਹੇਵੰਦ ਹੋਏਗਾ ਜੇ ਅਸੀਂ ਇੱਕ ਇਸ ਪਲੇਟਫਾਰਮ ਤੇ ਇਸੇ ਤਰ੍ਹਾਂ ਹੀ ਛੋਟੀ ਛੋਟੀ ਡਿਬੇਟ ਦੇ ਵਿੱਚ, ਬਹੁਤ ਲੰਬੀਆਂ ਤਾਂ, ਬਾਕੀ ਇਸ ਉਮੀਦ ਨਾਲ ਕਿ ਇਹ ਗਰੁੱਪ ਬਾਕੀਆਂ ਨਾਲੋਂ ਵੱਖ ਹੋ ਕੇ ਗਿਆਨ ਦੇ ਇੱਕ ਖੇਤਰ ਦੇ ਵਿੱਚ ਨਵੇਂ ਮਾਰਕੇ ਮਾਰਨ ਵਾਸਤੇ ਜਾਂ ਇੱਕ ਨਵੀਂ ਦਿਸ਼ਾ ਦੇਣ ਵਾਸਤੇ। ਬਹੁਤ ਹੀ ਸਤਿਕਾਰਤ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਪਰਮਜੀਤ ਸਿੰਘ ਰੰਧਾਵਾ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਗਰੁੱਪ ਜਿਹੜਾ ਬਣਾਇਆ, ਜਿਹਦੇ ਵਿੱਚ ਕਾਲਜਾਂ, ਯੂਨੀਵਰਸਿਟੀ ਦੇ ਪ੍ਰੋਫੈਸਰ ਤੇ ਹੋਰ ਜਿਹੜੇ ਅਧਿਆਪਕ ਸਾਹਿਬਾਨ ਹੈ, ਉਹ ਆਪਸ ਵਿੱਚ ਇੱਕ ਦੂਸਰੇ ਦੇ ਨਾਲ ਇੰਟਰੈਕਟ ਕਰ ਸਕਦੇ ਹੈ। ਮੈਨੂੰ ਇੱਕ ਹੋਰ ਵੀ ਗੱਲ ਇਹ ਲੱਗਦੀ ਹੈ ਕਿ ਇਹ ਜਿਹੜਾ ਗਰੁੱਪ ਬਣਿਆ ਹੈ, ਇਹ ਦੂਸਰੇ ਜਿਹੜੇ ਆਪਣੇ ਪੰਜਾਬੀ ਭਾਸ਼ਾ ਜਾਂ ਸਾਹਿਤ ਨਾਲ ਸੰਬੰਧਿਤ ਹੋਰ ਵੀ ਗਰੁੱਪ ਨੇ, ਉਹਨਾਂ ਤੋਂ ਥੋੜ੍ਹਾ ਜਿਹਾ ਵੱਖਰੀ ਕਿਸਮ ਦਾ ਹੈ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਉਸ ਭਾਵਨਾ ਨੂੰ ਸਮਝ ਕੇ ਇਹਨੂੰ ਇੱਕ ਵੱਖਰੀ ਕਿਸਮ ਦਾ ਵੀ ਰੱਖੀਏ ਤਾਂ ਕਿ ਇਸ ਦੀ ਚਰਚਾ ਵੀ ਹੋਏ ਔਰ ਇਹਦੇ ਵਿੱਚ ਜਿਹੜੇ ਇੱਕ ਸਾਡੇ ਸਾਂਝੇ ਸਰੋਕਾਰ ਹੈ, ਸਾਡੇ ਸਾਂਝੇ ਯਤਨ ਹੈ, ਕੰਸਰਨ ਹੈ, ਜੋ ਅਸੀਂ ਚਾਹੁੰਦੇ ਹਾਂ ਪੰਜਾਬੀ ਨੂੰ ਲੈ ਕੇ, ਪੰਜਾਬੀ ਭਾਸ਼ਾ ਨੂੰ ਲੈ ਕੇ, ਪੰਜਾਬੀ ਸਮਾਜ ਨੂੰ ਲੈ ਕੇ ਤੇ ਪੰਜਾਬ ਨੂੰ ਵੀ ਲੈ ਕੇ, ਕਿਉਂਕਿ ਸਾਹਿਤ ਦਾ ਸੰਬੰਧ ਸਾਰਿਆਂ ਦੇ ਨਾਲ ਹੀ ਹੈ। ਔਰ ਅਧਿਆਪਨ ਦਾ ਜਿਹੜਾ ਖੇਤਰ ਹੈ, ਉਹ ਇੱਕ ਐਸੀ ਜਗ੍ਹਾ ਹੈ ਜਿੱਥੇ ਅਸੀਂ ਵਿਦਿਆਰਥੀਆਂ ਨਾਲ ਜਾਂ ਇੱਕ ਨਵੀਂ ਜਿਹੜੀ ਸਾਡੀ ਜਨਰੇਸ਼ਨ, ਪੀੜ੍ਹੀ ਤਿਆਰ ਹੋ ਰਹੀ ਹੈ, ਉਹਨੂੰ ਅਸੀਂ ਜੋ ਦੱਸਾਂਗੇ, ਜੋ ਸਿਖਾਵਾਂਗੇ, ਉਹਨਾਂ ਨੇ ਉਸੇ ਤਰ੍ਹਾਂ ਹੀ ਉੱਗਣਾ ਹੈ, ਉਸੇ ਤਰ੍ਹਾਂ ਗਰੋ ਕਰਨਾ ਹੈ, ਉਸੇ ਤਰ੍ਹਾਂ ਹੀ ਜਾਣਾ ਹੈ। ਤੇ ਸਾਨੂੰ ਕੁਝ ਚੀਜ਼ਾਂ ਤੋਂ ਮੈਨੂੰ ਲੱਗਦਾ ਕਿ ਚੇਤੰਨ ਹੋਣ ਦੀ ਲੋੜ ਹੈ ਕਿ punjabi bhasha ਔਰ ਪੰਜਾਬ ਨੂੰ ਜਾਂ ਪੰਜਾਬੀਅਤ ਨੂੰ ਕਿਸ ਤਰ੍ਹਾਂ ਦੇ ਖਤਰੇ ਪੇਸ਼ ਹੋਏ ਨੇ ਕਿ ਅੱਜ ਸਾਨੂੰ ਇਹ ਲੱਗ ਰਿਹਾ ਕਿ punjabi ਗੁੰਮ ਰਹੀ ਹੈ। ਭਾਸ਼ਾ ਦੀ ਵੀ ਗੱਲ ਹੈ, punjabi ਚਰਿੱਤਰ ਦੀ ਵੀ ਗੱਲ ਹੈ ਔਰ ਦੇਖਿਆ ਜਾਏ ਤਾਂ ਪੰਜਾਬ ਦੀ ਵੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹੀ ਇੱਕ ਮੈਨੂੰ ਲੱਗਦਾ ਹੈ ਆਪਣੇ ਇਸ ਗਰੁੱਪ ਦੇ ਵਿੱਚ ਇਸ ਗੱਲ ਤੇ ਬਹਿਸ ਸ਼ੁਰੂ ਕਰਨੀ ਚਾਹੀਦੀ ਹੈ ਕਿ ਅਸੀਂ ਪੰਜਾਬ ਤੋਂ ਮੀਨਿੰਗ ਕੀ ਲੈਂਦੇ ਹਾਂ, ਪੰਜਾਬ ਹੈ ਕੀ? ਕਿਉਂਕਿ ਪੰਜਾਬ ਨੂੰ ਜੇ ਅਸੀਂ ਉਹਦੇ ਮੀਨਿੰਗ ਨੂੰ ਸਮਝ ਪਾਵਾਂਗੇ ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਨਾਲ ਜਿਹੜੇ ਸੰਬੰਧਿਤ ਸਰੋਕਾਰ ਹੈ, ਜਿਹੜੇ ਇੱਥੇ ਦੇ ਵਸਨੀਕ ਹੈ, ਅਸੀਂ ਹੈ, ਤੁਸੀਂ ਹੋ, ਸਾਰੇ ਲੋਕ ਹੈ, ਇਹਨਾਂ ਦੀਆਂ ਸਮੱਸਿਆਵਾਂ ਇਸ ਜ਼ਮੀਨ ਚੋਂ ਨਿਕਲਦੀਆਂ, ਅਸੀਂ ਉਸ ਨੂੰ ਕਿਸ ਤਰ੍ਹਾਂ ਐਡਰੈਸ ਕਰਨਾ ਹੈ ਔਰ ਸਾਹਿਤ ਦੇ ਵਿੱਚ ਜੇ ਆਉਂਦੀਆਂ ਤਾਂ ਜੋ ਵਿਦਿਆਰਥੀ ਹੈ ਉਹਨਾਂ ਨੂੰ ਉਹ ਸਮੱਸਿਆਵਾਂ ਕਿਸ ਰੂਪ ਦੇ ਵਿੱਚ ਸਾਨੂੰ ਦਿਖਾਉਣੀਆਂ। ਇਹਦੇ ਵਿੱਚ ਜਿਹੜਾ ਹੁਣ ਤੱਕ ਸਾਡਾ ਇੱਕ ਕੰਪਲਸਰੀ ਤੌਰ ਤੇ ਇਹ ਰਿਹਾ ਕਿ ਅਸੀਂ ਪੱਛਮੀ ਸੰਕਲਪ ਹੈ ਜਿਹੜੇ, ਪੱਛਮੀ ਸਿਧਾਂਤ ਹੈ, ਥਿਊਰੀਜ਼ ਹੈ, ਅਸੀਂ ਉਹਨਾਂ ਨੂੰ ਹੀ ਫੋਲੋ ਕਰਕੇ ਰਿਸਰਚ ਕਰਵਾ ਰਹੇ ਹਾਂ ਔਰ ਆਪਣੇ ਜਿੰਨੇ ਪੁਰਾਣੇ ਟੈਕਸਟ ਹੈ ਸਾਡੇ, punjabi ਹੈ, ਪੰਜਾਬੀਅਤ ਹੈ, ਜਿਹਦੇ ਬਾਰੇ ਵੀ ਹੈ, ਹਿਸਟਰੀ ਵੀ ਹੈ, ਅਸੀਂ ਉਹਨੂੰ ਉਸੇ ਅੰਦਾਜ਼ ਦੇ ਨਾਲ ਬਾਰ-ਬਾਰ ਰੀਸਾਈਕਲ ਕਰਕੇ ਪ੍ਰੋਡਿਊਸ ਕਰੀ ਜਾ ਰਹੇ ਹਾਂ। ਪਰ ਮੇਰਾ ਆਪਣਾ ਤਜਰਬਾ 30 ਸਾਲ ਦਾ ਅਧਿਆਪਨ ਦਾ, ਤੇ ਜੇ ਦੇਖਿਆ ਜਾਏ ਤੇ ਵਿਦਿਆਰਥੀ ਜੀਵਨ ਨੂੰ ਮਿਲਾ ਲਿਆ ਜਾਏ ਤਾਂ 40-45 ਸਾਲ ਜੇ punjabi ਦੇ ਨਾਲ ਹੀ ਨਿਰੋਲ ਕੰਸਰਨ ਹੋਏ, ਤਾਂ ਉਹ ਦੌਰ ਜਦੋਂ ਪੱਛਮੀ ਸਿਧਾਂਤ ਤੇ ਪੱਛਮੀ ਆਲੋਚਨਾ ਵਿਧੀਆਂ ਇੰਟਰੋਡਿਊਸ ਹੋ ਰਹੀਆਂ, ਅਸੀਂ ਉਹਨਾਂ ਨੂੰ ਅਪਣਾ ਰਹੇ ਹਾਂ, ਸਮਝ ਰਹੇ ਹਾਂ, ਪੜ੍ਹ ਰਹੇ ਹਾਂ। ਮੈਂ ਵਿਅਕਤੀਗਤ ਤੌਰ ਤੇ ਉਹਨਾਂ ਨੂੰ ਆਪਣੇ ਅਧਿਆਪਨ ਦੇ ਵਿੱਚ ਵੀ, ਅਧਿਐਨ ਦੇ ਵਿੱਚ ਵੀ ਤੇ ਕਈ ਲੇਖਾਂ ਦੇ ਵਿੱਚ ਵੀ, ਪੁਸਤਕਾਂ ਦੇ ਵਿੱਚ ਵੀ ਉਹਨੂੰ ਵਰਤਿਆ ਵੀ ਹੈ, ਸਮਝਣ ਦੀ ਵੀ ਕੋਸ਼ਿਸ਼ ਕੀਤੀ ਹੈ। ਪਰ ਆਖਿਰ ਦੇ ਵਿੱਚ ਮੈਨੂੰ ਇਹੀ ਲੱਗਿਆ ਕਿ ਇਹਦੇ ਵਿੱਚ ਕੋਈ ਨਾ ਕੋਈ ਐਸੀ ਲਿਮਿਟੇਸ਼ਨ ਹੈ ਜਿਹੜੀਆਂ ਦੂਰ ਕਰਨ ਦੀ ਲੋੜ ਹੈ। ਦੇ ਵਿੱਚ ਵੀ, ਅਧਿਐਨ ਦੇ ਵਿੱਚ ਵੀ ਤੇ ਕਈ ਲੇਖਾਂ ਦੇ ਵਿੱਚ ਵੀ, ਪੁਸਤਕਾਂ ਦੇ ਵਿੱਚ ਵੀ ਉਹਨੂੰ ਵਰਤਿਆ ਵੀ ਹੈ, ਸਮਝਣ ਦੀ ਵੀ ਕੋਸ਼ਿਸ਼ ਕੀਤੀ ਹੈ। ਪਰ ਆਖਿਰ ਦੇ ਵਿੱਚ ਮੈਨੂੰ ਇਹੀ ਲੱਗਿਆ ਕਿ ਇਹਦੇ ਵਿੱਚ ਕੋਈ ਨਾ ਕੋਈ ਐਸੀ ਲਿਮਿਟੇਸ਼ਨ ਹੈ ਜਿਹੜੀਆਂ ਦੂਰ ਕਰਨ ਦੀ ਲੋੜ ਹੈ, ਜਿਹੜੀ ਸਾਨੂੰ ਡਾਇਰੈਕਟਲੀ ਆਪਣੇ ਆਪ ਨਾਲ ਵੀ ਨਹੀਂ ਜੋੜਦੀ ਔਰ ਪੰਜਾਬ ਦੇ ਨਾਲ ਵੀ ਨਹੀਂ ਜੋੜ ਰਹੀ। ਉਹਨੇ ਇੱਕ ਤਰ੍ਹਾਂ ਨਾਲ ਐਸਾ ਡਿਫਰੈਂਸਿਸ ਕ੍ਰੀਏਟ ਕਰ ਰਿਹਾ। ਜਿੰਨੇ ਵੀ ਸਾਡੀਆਂ ਵਿਧੀਆਂ ਪੱਛਮੀ ਚਿੰਤਨ ਵਿਧੀਆਂ ਜਿਹੜੀਆਂ ਆਈਆਂ, ਉਹ ਇੱਕ ਐਸੇ ਸਮਾਜ ਦੇ ਵਿੱਚੋਂ ਪੈਦਾ ਹੋਈਆਂ ਜਿਹੜੀ ਐਕਸਕਲੂਸਿਵਿਸਟ ਹੈ, ਜਿਹੜਾ ਵਿਸ਼ਿਸ਼ਟਤਾਵਾਦੀ ਹੈ। ਜਿਹੜਾ ਆਪਣਾ ਪੰਜਾਬ ਹੈ, ਜਿਹਦੇ ਵਿੱਚ ਸਰਬ ਸਾਂਝੀਵਾਲਤਾ ਦਾ ਜਾਂ ਸਾਂਝੀਵਾਲਤਾ ਦੀ ਗੱਲ ਕਰਦੇ ਆ, ਉਹ ਵਿਸ਼ਿਸ਼ਟਤਾਵਾਦੀ ਨਹੀਂ ਹੈ, ਉਹ ਸਾਰਿਆਂ ਦੇ ਨਾਲ ਇੱਕ ਕਾਮਨੈਲਿਟੀ ਦੀ ਗੱਲ ਕਰਦਾ। ਵਿਸ਼ੇਸ਼ ਜਾਂ ਵਿਸ਼ਿਸ਼ਟਤਾ ਨੂੰ ਸਮਝਣ ਵਾਸਤੇ ਉਹ ਟੂਲ ਸਾਨੂੰ ਜ਼ਰੂਰ ਕੰਮ ਆਉਂਦੇ ਆ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਲੱਗ-ਅਲੱਗ ਸ਼੍ਰੇਣੀਆਂ 'ਚ ਵੰਡ ਕੇ ਅਸੀਂ ਕਿਸੇ ਚੀਜ਼ ਨੂੰ ਸਮਝਣ ਵਾਸਤੇ ਜਦੋਂ ਉਹਨੂੰ ਇਸਤੇਮਾਲ ਕਰਦੇ ਹਾਂ, ਉਹਦੀ ਵਰਤੋਂ ਕਰਦੇ ਹਾਂ, ਤਾਂ ਉਹ ਟੂਲਸ ਦੇ ਤੌਰ ਤੇ ਤਾਂ ਬਹੁਤ ਵਧੀਆ ਹੈ। ਪਰ ਸਾਹਿਤ ਸਿਰਫ ਕਿਸੇ ਵਿਧੀ ਨੂੰ ਪ੍ਰੂਵ ਕਰਨ ਵਾਸਤੇ ਨਹੀਂ ਹੁੰਦਾ, ਨਾ ਕਿਸੇ ਸਿਧਾਂਤ ਨੂੰ ਪ੍ਰੂਵ ਕਰਨ ਵਾਸਤੇ ਹੁੰਦਾ ਹੈ, ਜੋ ਕਿ ਅੱਜ ਅਸੀਂ ਜਿੰਨੇ ਵੀ ਆਪਣੇ ਟੈਕਸਟ ਹੈ, ਨਵੇਂ ਆਧੁਨਿਕ ਸਾਹਿਤ ਹੋਏ ਜਾਂ ਪੁਰਾਤਨ ਹੋਏ ਜਾਂ ਮੱਧਕਾਲੀ ਹੋਏ, ਅਸੀਂ ਸਾਰੇ ਟੈਕਸਟ ਨੂੰ ਜਿੰਨੇ ਵੀ ਸਾਡੇ ਆਧੁਨਿਕ ਸਾਹਿਤ ਚਿੰਤਨ ਦੇ ਸਿਧਾਂਤ ਹੈ, ਥਿਊਰੀਜ਼ ਹੈ, ਉਹਦੇ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਨੂੰ ਹੀ ਅਸੀਂ ਰਿਸਰਚ ਮੰਨ ਰਹੇ ਹਾਂ। ਪਰ ਕਦੇ ਅਸੀਂ ਇਹ ਸੋਚਿਆ ਕਿ ਉਹਦਾ ਲਾਭ ਕੀ ਹੋ ਰਿਹਾ, ਉਹ ਕਿੰਨਾ ਕੁ ਫਾਇਦਾ ਹੋ ਪਾ ਰਿਹਾ ਜਾਂ ਕਿੰਨਾ ਕੁ ਉਹ ਕੰਟਰੀਬਿਊਟ ਕਰ ਰਿਹਾ ਸੁਸਾਇਟੀ ਨੂੰ? ਉਹਦੇ ਵਿੱਚ ਬਹੁਤ ਕਮੀ ਹੈਗੀ ਹੈ। ਅੱਜ ਵੀ ਦੇਖਿਆ ਜਾਏ ਤਾਂ ਇਹ ਸਾਰੀਆਂ ਜਿੰਨੀਆਂ ਪੁਸਤਕਾਂ ਆਲੋਚਨਾ ਦੇ ਨਾਲ ਸੰਬੰਧਿਤ ਹੁੰਦੀਆਂ, ਤਾਂ ਉਹਦੇ ਰੀਡਰਸ ਕਿੰਨੇ ਕੁ ਹੈਗੇ, ਉਹ ਕਿੰਨੇ ਲੋਕਾਂ ਦੇ ਜੀਵਨ ਤੱਕ ਫਾਇਦਾ ਪਹੁੰਚਾ ਰਹੀ ਹੈ, ਉਹਨਾਂ ਨੂੰ ਇੱਕ ਕੁਐਸਚਨ ਦੇ ਵਿੱਚ ਛੱਡ ਕੇ ਜਾ ਰਹੀ ਹੈ, ਉਹਦਾ ਆਨਸਰ ਨਹੀਂ ਦੇ ਰਹੀ। ਦੂਸਰੀ ਚੀਜ਼ ਕਿ ਜੋ ਮੱਧਕਾਲ ਦਾ ਇੱਕ ਸਾਹਿਤ ਸੀਗਾ, ਮੱਧਕਾਲ ਜੋ ਸੀਗਾ, ਉਹਦੇ ਵਿੱਚ ਇੱਕ ਗਿਆਨ ਦੀ ਜੋ ਪਰੰਪਰਾ ਸੀ, ਉਹ ਆਪਣੇ ਤੋਂ ਪੂਰਵ ਕਾਲ ਦੇ ਗਿਆਨ ਦੇ ਨਾਲ ਜੁੜੀ ਹੋਈ ਉਹਦੇ ਸੰਵਾਦ ਵਿੱਚੋਂ ਸੀ। ਪੰਜਾਬ ਦਾ ਜਿੰਨਾ ਮੱਧਕਾਲ ਦਾ ਸਾਹਿਤ ਹੁੰਦਾ, ਉਹਨੂੰ ਤੁਸੀਂ ਦੇਖੋ ਕਿ ਉਹ ਸਾਰੀ ਆਪਣੀ ਇਸ ਜ਼ਮੀਨ ਚੋਂ ਨਿਕਲੀ ਹੋਈ ਜਿੰਨੀ ਵੀ ਗਿਆਨ ਦੀ ਪਰੰਪਰਾ ਸੀ, ਉਹਦੇ ਨਾਲ ਉਹ ਇੰਟਰੈਕਟ ਕਰ ਰਹੀ ਹੈ, ਸੰਵਾਦ ਕਰ ਰਹੀ ਹੈ ਤੇ ਉਹਦੇ ਵਿੱਚੋਂ ਇੱਕ ਨਵੀਂ ਦਿਸ਼ਾ, ਨਵਾਂਪਣ ਦੇ ਰਹੀ ਹੈ। ਆਧੁਨਿਕ ਯੁੱਗ ਦੇ ਵਿੱਚ ਇਹ ਨਹੀਂ ਹੋਇਆ। ਆਧੁਨਿਕ ਯੁੱਗ ਦੇ ਵਿੱਚ ਇੱਕ ਰਪਚਰ ਕ੍ਰੀਏਟ ਕਰ ਦਿੱਤਾ ਗਿਆ, ਇੱਕ ਐਸਾ ਵੱਡਾ ਕੱਟ ਮਾਰ ਕੇ ਸਾਨੂੰ ਜਿਹੜਾ ਹੈ ਇੱਕ ਗਿਆਨ ਦਾ ਨਵੀਂ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਪੰਜਾਬੀਅਤ ਤਾਂ ਦੂਰ, ਭਾਰਤੀਅਤਾ ਵੀ ਨਹੀਂ ਹੈ, ਨਾ ਪੰਜਾਬੀਅਤ ਹੈ, ਕੁਝ ਵੀ ਨਹੀਂ ਬਚਿਆ ਉਹਦੇ ਵਿੱਚ। ਉਹਦੇ ਵਿੱਚੋਂ ਦੀ ਸਾਡਾ ਸੈਲਫ ਜੋ ਸੀ, ਜਿਹੜੀ ਸਾਡੀ ਆਪਣੀ ਪਰਸੈਪਸ਼ਨ ਸੀ, ਸਾਡੀ ਆਪਣੇ ਥਾਟ ਦੀ ਜਿਹੜੀ ਇੱਕ ਪਰੰਪਰਾ ਸੀਗੀ, ਆਪ ਸੋਚਣ ਦੀ ਜਿਹੜੀ ਵਿਧੀ ਸੀ, ਅਸੀਂ ਸਾਰੀ ਸਰੈਂਡਰ ਕਰ ਦਿੱਤੀ। ਅਸੀਂ ਬਿਨਾਂ ਕੁਐਸਚਨ ਦੇ ਪੱਛਮੀ ਸਿਧਾਂਤ ਚਿੰਤਨਾਂ ਨੂੰ ਇਸ ਤਰ੍ਹਾਂ ਫਾਲੋ ਕਰ ਲਿਆ ਕਿ ਇਹ ਇੱਕ ਜਿਵੇਂ ਕਿ ਕਹਿ ਲਓ ਕਿ ਇਹ ਅੰਤਮ ਸੱਚ ਹੈ, ਉਹਦੇ ਤੇ ਕਦੇ ਕੁਐਸਚਨ ਨਹੀਂ ਕਰਦੇ। ਜਿਵੇਂ ਵੀ ਕੋਈ ਥਿਊਰੀ ਆਈ, ਸਾਰੇ ਜਾਣਦੇ ਹੋ, ਸਾਡਾ ਜੇ ਯੂਨੀਵਰਸਿਟੀ ਸਿਸਟਮ 'ਚ, ਕਾਲਜ ਸਿਸਟਮ ਦੇ ਵਿੱਚ ਜੋ ਥਿਊਰੀਆਂ ਆ ਰਹੀਆਂ ਸੀ, ਉਹਨਾਂ ਨੂੰ ਉਸੇ ਦੇ ਵਿੱਚ ਕੱਟ ਪੇਸਟ ਕਰਕੇ ਔਰ ਉਹਨੂੰ ਉਸੇ ਮੇਚ ਦਾ ਬਣਾ ਬਣਾ ਕੇ ਅਸੀਂ ਦੇਈ ਜਾ ਰਹੇ ਹਾਂ। ਕਿਤੇ ਨਾ ਕਿਤੇ ਸਾਡੇ ਕੋਲ ਇਸ ਡਿਬੇਟ 'ਚ ਇੰਨੀ ਕੁ ਖੁੱਲ੍ਹ ਹੋਣੀ ਚਾਹੀਦੀ ਹੈ ਕਿ ਅਸੀਂ ਜੋ ਸਾਡੇ ਆਪਣੇ ਪੰਜਾਬੀ ਮਨ ਨੂੰ ਜੋੜ ਕੇ ਬਣਾਉਂਦਾ ਹੈ, ਜੇ ਅਸੀਂ ਆਪਣਾ ਸਾਹਿਤ, ਭਗਤੀ ਸਾਹਿਤ ਕਹਿ ਲਓ ਜਾਂ ਗੁਰਬਾਣੀ ਕਹਿ ਲਓ, ਗੁਰਬਾਣੀ ਵਰਗਾ ਸਭ ਤੋਂ ਵੱਡਾ ਐਗਜ਼ਾਮਪਲ ਐਸਾ ਹੈ ਜਿਹੜਾ ਕਿ ਸਾਰੇ ਸਿਸਟਮ ਨੂੰ ਵੀ ਜਾਣਦਾ, ਅੱਜ ਦੇ ਆਧੁਨਿਕ ਸਿਸਟਮ ਨੂੰ ਵੀ ਜਾਣਦਾ ਔਰ ਉਹਦੀਆਂ ਸਮੱਸਿਆਵਾਂ ਨੂੰ ਦੇਣ ਦੀ, ਦੇਖਣ ਦੀ, ਉਹਦੇ ਵਿੱਚੋਂ ਰਿਜ਼ੋਲਵ ਕਰਨ ਦੀ ਉਹਦੀ ਆਪਣੀ ਦ੍ਰਿਸ਼ਟੀ ਵੀ ਹੈ। ਇਹ ਦ੍ਰਿਸ਼ਟੀਆਂ ਅਸੀਂ ਜੇ ਸੋਚੀਏ ਕਿ ਸਿਰਫ ਧਰਮ ਸਥਾਨਾਂ ਤੋਂ ਹੀ ਮਿਲ ਸਕਦੀ ਹੈ ਜਾਂ ਗੁਰਦੁਆਰੇ ਜਾ ਕੇ ਮਿਲ ਸਕਦੀ ਹੈ, ਇਹ ਕਾਫੀ ਨਹੀਂ ਹੈ। ਗੁਰਬਾਣੀ ਦਾ, ਗੁਰਮਤ ਦਾ ਜੋ ਇੱਕ ਸਰੋਕਾਰ ਹੈ, ਉਹ ਗਿਆਨ ਦੇ ਨਾਲ ਹੈ। ਔਰ ਅੱਜ ਦੀ ਜਿਹੜੀ ਸਾਡੀ ਸਥਿਤੀ ਹੈ ਔਰ ਅੱਜ ਦੇ ਕਾਲ ਦੇ ਵਿੱਚ ਗਿਆਨ ਵੰਡਣ ਦਾ ਜਿਹੜਾ ਇੱਕ ਇੰਸਟੀਚਿਊਟ ਹੈ, ਉਹ ਕਾਲਜ ਹੈ, ਯੂਨੀਵਰਸਿਟੀਆਂ ਹੈ। ਤੇ ਇਸ ਕਰਕੇ ਸਾਨੂੰ ਉਹਨਾਂ ਗੱਲਾਂ ਨੂੰ ਸਮਝਣਾ ਚਾਹੀਦਾ ਹੈ ਕਿ ਮੱਧਕਾਲ ਦੇ ਨਾਲ ਇੱਕ ਸੰਵਾਦੀ ਡਾਇਲੌਗ ਕ੍ਰੀਏਟ ਕੀਤਾ ਜਾਏ ਕਿ ਉਸ ਵੇਲੇ ਦਾ ਸਾਹਿਤ, ਉਸ ਵੇਲੇ ਦਾ ਜਿਹੜਾ ਚਿੰਤਨ ਹੈ, ਉਹ ਸਮਾਜ ਨੂੰ, ਸ੍ਰਿਸ਼ਟੀ ਨੂੰ ਕਿਵੇਂ ਦੇਖਦਾ ਹੈ ਤੇ ਉਹਨੂੰ ਕਿਵੇਂ ਇਕਜੁੱਟਤਾ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਪ੍ਰੈਜ਼ੈਂਟ ਟਾਈਮ ਦੇ ਵਿੱਚ ਅਸੀਂ ਕਿਸ ਤਰ੍ਹਾਂ ਦਾ ਇੱਕ ਮਾਡਲ ਸਾਹਿਤ ਦੇ ਵਿੱਚ ਔਰ ਆਪਣੀ ਆਪਸ ਦੀ ਡਿਬੇਟ ਦੇ ਵਿੱਚ ਉਹ ਰੱਖ ਸਕਦੇ ਹਾਂ। ਬਹੁਤ ਸਾਰੀਆਂ ਇਨਸਾਈਟਸ ਹੈ। ਅੱਜ ਕੱਲ੍ਹ ਐਸਾ ਨਹੀਂ ਹੈ ਕਿ ਇਹਦੇ ਬਾਰੇ ਗੱਲਾਂ ਨਹੀਂ ਹੁੰਦੀਆਂ, ਤੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਇੱਕ ਇਨੀਸ਼ੀਏਟ ਕੀਤਾ ਜਾਏ। ਜੇ ਮੈਂ ਇੱਕ ਦੋ ਸਵਾਲ ਕੁਝ ਤੁਹਾਡੇ ਨਾਲ ਸਾਂਝੇ ਕਰਨ ਦੀ ਗੁਸਤਾਖੀ ਕੀਤੀ ਹੈ, ਤਾਂ ਮੈਂ ਚਾਹਾਂਗਾ ਕਿ ਤੁਸੀਂ ਵੀ ਇਹਨੂੰ ਕਿਸੇ ਤਰ੍ਹਾਂ ਕਾਊਂਟਰ ਕਰੋ, ਬੋਲੋ ਔਰ ਅਸੀਂ ਇਹਦੇ ਬਾਰੇ ਕੁਝ ਡਿਬੇਟ ਕਰਨੀ ਸ਼ੁਰੂ ਕਰੀਏ ਕਿ ਇੱਕ ਦਿਸ਼ਾ ਜਿਹੀ ਤੈਅ ਹੋ ਸਕੇ। ਇਸ ਗਰੁੱਪ ਦੇ ਵਿੱਚ ਅਸੀਂ ਇੱਕ ਦੂਸਰੇ ਦੇ ਕੰਮਾਂ ਬਾਰੇ, ਕਾਰਜਾਂ ਬਾਰੇ ਜਾਂ ਜੋ ਵੀ ਅਸੀਂ ਨਵੀਂ ਚੀਜ਼ ਕਰ ਰਹੇ ਹਾਂ, ਉਹਦੇ ਚ ਪਾਰਟਿਸਿਪੇਸ਼ਨ ਵਾਸਤੇ ਲਿੰਕ ਭੇਜਣੇ, ਸਾਰਾ ਕੁਝ ਕਰਨਾ ਬਹੁਤ ਵਧੀਆ ਗੱਲ ਹੈ। ਸਾਨੂੰ ਉਹ ਜਾਣਕਾਰੀ ਵੀ ਹੋਣੀ ਚਾਹੀਦੀ ਹੈ। ਲੇਕਿਨ ਨਾਲ ਦੀ ਨਾਲ ਮੈਨੂੰ ਲੱਗਦਾ ਹੈ ਕਿ ਇਹ ਐਫਰਟ ਬਹੁਤ ਲਾਹੇਵੰਦ ਹੋਏਗਾ ਜੇ ਅਸੀਂ ਇੱਕ ਇਸ ਪਲੇਟਫਾਰਮ ਤੇ ਇਸੇ ਤਰ੍ਹਾਂ ਹੀ ਛੋਟੇ ਛੋਟੀ ਡਿਬੇਟ ਦੇ ਵਿੱਚ, ਬਹੁਤ ਲੰਬੀਆਂ ਤਾਂ ਨਾ ਕੋਈ ਗੱਲਾਂ ਸੁਣਦਾ ਕਿਸੇ ਦੀ ਤੇ ਨਾ ਕੋਈ ਵੀਡੀਓ ਸੁਣਦਾ। ਛੋਟੇ ਸੰਖੇਪ, ਛੋਟੇ ਕਿਸੇ ਇਸ਼ੂ ਦੇ ਉੱਤੇ ਅਸੀਂ ਕੋਈ ਗੱਲ ਸ਼ੁਰੂ ਕਰੀਏ ਤੇ ਉਹਨੂੰ ਆਈਡੀਆ ਨੂੰ ਅੱਗੇ ਤੋਰੀਏ ਕਿ ਇਹ ਠੀਕ ਲੱਗ ਰਿਹਾ। ਜੇ ਠੀਕ ਲੱਗਦਾ ਤਾਂ ਫਿਰ ਅਸੀਂ ਅੱਗੇ ਸਟੈਪਸ 'ਤੇ ਜਾ ਸਕਦੇ ਹਾਂ ਕਿ ਹੁਣ ਇਹਦੇ ਬਾਰੇ ਕਿਸ ਤਰ੍ਹਾਂ ਦੀ ਗੱਲ, ਕਿਸ ਤਰ੍ਹਾਂ ਦੀ ਡਿਬੇਟ ਅਸੀਂ ਅੱਗੇ ਲੈ ਕੇ ਜਾ ਸਕਦੇ ਹਾਂ। ਬਾਕੀ ਇਸ ਉਮੀਦ ਨਾਲ ਕਿ ਇਹ ਗਰੁੱਪ ਬਾਕੀਆਂ ਨਾਲੋਂ ਵੱਖ ਹੋ ਕੇ ਗਿਆਨ ਦੇ ਇੱਕ ਖੇਤਰ ਦੇ ਵਿੱਚ ਨਵੇਂ ਮਾਰਕੇ ਮਾਰਨ ਵਾਸਤੇ ਜਾਂ ਇੱਕ ਨਵੀਂ ਦਿਸ਼ਾ ਦੇਣ ਵਾਸਤੇ ਕਾਮਯਾਬ ਹੋਏਗਾ। ਸ਼ੁਭ ਇੱਛਾਵਾਂ ਨਾਲ ਬਹੁਤ ਬਹੁਤ ਧੰਨਵਾਦ।